ਧਾਲੀਵਾਲ ਸਾਹਿਬ ਬਾਜਵਾ ਸਾਹਿਬ ਨਾਲ ਨਾਰਾਜ਼ ਰਹੇ ਬਹੁਤ ਔਰ ਸੱਤਾ ਧਿਰ ਚੋਂ।
ਰਾਜੀ ਕਿੱਥੇ ਹੈਗੇ? ਇਹ ਸਭ ਸਭ ਆਪਣੇ ਆਪਣੇ ਨਾਲ ਉਹ ਕਹਿੰਦੇ ਆ।
ਤੁਸੀਂ ਮਾਝੇ ਵਾਲੇ ਹੋ।
ਉਹ ਤੇ ਇਹਨਾਂ ਦੇ ਅਗਾੜੀ ਸਿਰ ਚੁੱਕ ਕੇ ਤੁਰਦੇ ਅਸੀਂ ਤਾਂ ਸਾ- ਇਹ ਇਹ ਤਾਂ ਸਾਡੇ ਤੇ ਔਖੇ ਆ ਕਿ ਕੱਲ ਦੇ ਘਰਾਂ ਦੇ ਮੁੰਡੇ ਆ ਕੇ ਸਾਡੇ ਨਾਲ ਅੱਖਾਂ ਕੱਢਦੇ ਆ। ਅਸੀਂ ਇਹਨਾਂ ਕੋਲ ਲਿਖਦੇ ਆ, ਜੋ ਮਰਜ਼ੀ ਕਰ ਲੈਣ। ਇਹ ਠੀਕ ਹੈ, ਵੱਡਿਆਂ ਘਰਾਂ ਦੇ ਕਾਕੇ ਹੋ ਸਕਦੇ ਆ, ਇਹਦੇ ਵੱਧ ਇਹਨਾਂ ਦੀ ਕੋਈ ਕਰਤੂਤ ਨਹੀਂ। ਸਮਝਦੇ ਕਿ ਨਹੀਂ ਗੱਲ? ਇਹ ਕਾਕੇ ਹੀ ਆ, ਇਹਦੇ ਵੱਧ ਕੁਝ ਨਹੀਂ ਹੈ।
ਅੱਛਾ ਬਾਜਵਾ ਧਾਲੀਵਾਲ ਸਾਹਿਬ, ਆਹ ਹੱਥਾਂ 'ਚ ਲੈ ਕੇ ਕਿਉਂ ਆਉਣਾ ਪੈ ਗਿਆ? ਤੁਹਾਡੀ ਤਾਂ ਸਰਕਾਰ ਹੈ, ਤੁਸੀਂ ਤਾਂ ਪਾਵਰ 'ਚ ਹੋ।
ਕੱਲ ਮੋਦੀ ਦਾ ਜੁਮਲਾ ਸੋਲਾਂ ਸੌ ਰੁਪਇਆ, ਸੋਲਾਂ ਸੌ ਕਰੋੜ ਕਹਿ ਗਿਆ, ਉਹ ਦਿੱਤਾ ਨਹੀਂ। ਉਹ ਜੁਮਲੇ ਦੇ ਖਿਲਾਫ ਪ੍ਰੋਟੈਸਟ ਕਰ ਰਹੇ ਹਾਂ।
ਧਾਲੀਵਾਲ ਸਾਹਿਬ ਬਾਜਵਾ ਸਾਹਿਬ ਨਾਲ ਨਾਰਾਜ਼ ਰਹੇ ਬਹੁਤ ਔਰ ਸੱਤਾ ਧਿਰ ਚੋਂ।
ਰਾਜੀ ਕਿੱਥੇ ਹੈਗੇ? ਇਹ ਸਭ ਸਭ ਆਪਣੇ ਆਪਣੇ ਨਾਲ ਉਹ ਕਹਿੰਦੇ ਆ।
ਤੁਸੀਂ ਮਾਝੇ ਵਾਲੇ ਹੋ।
ਉਹ ਤੇ ਇਹਨਾਂ ਦੇ ਅਗਾੜੀ ਸਿਰ ਚੁੱਕ ਕੇ ਤੁਰਦੇ ਅਸੀਂ ਤਾਂ ਸਾ- ਇਹ ਇਹ ਤਾਂ ਸਾਡੇ ਤੇ ਔਖੇ ਆ ਕਿ ਕੱਲ ਦੇ ਘਰਾਂ ਦੇ ਮੁੰਡੇ ਆ ਕੇ ਸਾਡੇ ਨਾਲ ਅੱਖਾਂ ਕੱਢਦੇ ਆ। ਅਸੀਂ ਇਹਨਾਂ ਕੋਲ ਲਿਖਦੇ ਆ, ਜੋ ਮਰਜ਼ੀ ਕਰ ਲੈਣ। ਇਹ ਠੀਕ ਹੈ, ਵੱਡਿਆਂ ਘਰਾਂ ਦੇ ਕਾਕੇ ਹੋ ਸਕਦੇ ਆ, ਇਹਦੇ ਵੱਧ ਇਹਨਾਂ ਦੀ ਕੋਈ ਕਰਤੂਤ ਨਹੀਂ। ਸਮਝਦੇ ਕਿ ਨਹੀਂ ਗੱਲ? ਇਹ ਕਾਕੇ ਹੀ ਆ, ਇਹਦੇ ਵੱਧ ਕੁਝ ਨਹੀਂ ਹੈ।
ਅੱਛਾ ਬਾਜਵਾ ਧਾਲੀਵਾਲ ਸਾਹਿਬ, ਆਹ ਹੱਥਾਂ 'ਚ ਲੈ ਕੇ ਕਿਉਂ ਆਉਣਾ ਪੈ ਗਿਆ? ਤੁਹਾਡੀ ਤਾਂ ਸਰਕਾਰ ਹੈ, ਤੁਸੀਂ ਤਾਂ ਪਾਵਰ 'ਚ ਹੋ।
ਕੱਲ ਮੋਦੀ ਦਾ ਜੁਮਲਾ ਸੋਲਾਂ ਸੌ ਰੁਪਇਆ, ਸੋਲਾਂ ਸੌ ਕਰੋੜ ਕਹਿ ਗਿਆ, ਉਹ ਦਿੱਤਾ ਨਹੀਂ। ਉਹ ਜੁਮਲੇ ਦੇ ਖਿਲਾਫ ਪ੍ਰੋਟੈਸਟ ਕਰ ਰਹੇ ਹਾਂ।
ਧਾਲੀਵਾਲ ਸਾਹਿਬ ਬਾਜਵਾ ਸਾਹਿਬ ਨਾਲ ਨਾਰਾਜ਼ ਰਹੇ ਬਹੁਤ ਔਰ ਸੱਤਾ ਧਿਰ ਚੋਂ।
ਰਾਜੀ ਕਿੱਥੇ ਹੈਗੇ? ਇਹ ਸਭ ਸਭ ਆਪਣੇ ਆਪਣੇ ਨਾਲ ਉਹ ਕਹਿੰਦੇ ਆ।
ਤੁਸੀਂ ਮਾਝੇ ਵਾਲੇ ਹੋ।
ਉਹ ਤੇ ਇਹਨਾਂ ਦੇ ਅਗਾੜੀ ਸਿਰ ਚੁੱਕ ਕੇ ਤੁਰਦੇ ਅਸੀਂ ਤਾਂ ਸਾ- ਇਹ ਇਹ ਤਾਂ ਸਾਡੇ ਤੇ ਔਖੇ ਆ ਕਿ ਕੱਲ ਦੇ ਘਰਾਂ ਦੇ ਮੁੰਡੇ ਆ ਕੇ ਸਾਡੇ ਨਾਲ ਅੱਖਾਂ ਕੱਢਦੇ ਆ। ਅਸੀਂ ਇਹਨਾਂ ਕੋਲ ਲਿਖਦੇ ਆ, ਜੋ ਮਰਜ਼ੀ ਕਰ ਲੈਣ। ਇਹ ਠੀਕ ਹੈ, ਵੱਡਿਆਂ ਘਰਾਂ ਦੇ ਕਾਕੇ ਹੋ ਸਕਦੇ ਆ, ਇਹਦੇ ਵੱਧ ਇਹਨਾਂ ਦੀ ਕੋਈ ਕਰਤੂਤ ਨਹੀਂ। ਸਮਝਦੇ ਕਿ ਨਹੀਂ ਗੱਲ? ਇਹ ਕਾਕੇ ਹੀ ਆ, ਇਹਦੇ ਵੱਧ ਕੁਝ ਨਹੀਂ ਹੈ।
ਅੱਛਾ ਬਾਜਵਾ ਧਾਲੀਵਾਲ ਸਾਹਿਬ, ਆਹ ਹੱਥਾਂ 'ਚ ਲੈ ਕੇ ਕਿਉਂ ਆਉਣਾ ਪੈ ਗਿਆ? ਤੁਹਾਡੀ ਤਾਂ ਸਰਕਾਰ ਹੈ, ਤੁਸੀਂ ਤਾਂ ਪਾਵਰ 'ਚ ਹੋ।
ਕੱਲ ਮੋਦੀ ਦਾ ਜੁਮਲਾ ਸੋਲਾਂ ਸੌ ਰੁਪਇਆ, ਸੋਲਾਂ ਸੌ ਕਰੋੜ ਕਹਿ ਗਿਆ, ਉਹ ਦਿੱਤਾ ਨਹੀਂ। ਉਹ ਜੁਮਲੇ ਦੇ ਖਿਲਾਫ ਪ੍ਰੋਟੈਸਟ ਕਰ ਰਹੇ ਹਾਂ।
ਧਾਲੀਵਾਲ ਸਾਹਿਬ ਬਾਜਵਾ ਸਾਹਿਬ ਨਾਲ ਨਾਰਾਜ਼ ਰਹੇ ਬਹੁਤ ਔਰ ਸੱਤਾ ਧਿਰ ਚੋਂ।
ਰਾਜੀ ਕਿੱਥੇ ਹੈਗੇ? ਇਹ ਸਭ ਸਭ ਆਪਣੇ ਆਪਣੇ ਨਾਲ ਉਹ ਕਹਿੰਦੇ ਆ।
ਤੁਸੀਂ ਮਾਝੇ ਵਾਲੇ ਹੋ।
ਉਹ ਤੇ ਇਹਨਾਂ ਦੇ ਅਗਾੜੀ ਸਿਰ ਚੁੱਕ ਕੇ ਤੁਰਦੇ ਅਸੀਂ ਤਾਂ ਸਾ- ਇਹ ਇਹ ਤਾਂ ਸਾਡੇ ਤੇ ਔਖੇ ਆ ਕਿ ਕੱਲ ਦੇ ਘਰਾਂ ਦੇ ਮੁੰਡੇ ਆ ਕੇ ਸਾਡੇ ਨਾਲ ਅੱਖਾਂ ਕੱਢਦੇ ਆ। ਅਸੀਂ ਇਹਨਾਂ ਕੋਲ ਲਿਖਦੇ ਆ, ਜੋ ਮਰਜ਼ੀ ਕਰ ਲੈਣ। ਇਹ ਠੀਕ ਹੈ, ਵੱਡਿਆਂ ਘਰਾਂ ਦੇ ਕਾਕੇ ਹੋ ਸਕਦੇ ਆ, ਇਹਦੇ ਵੱਧ ਇਹਨਾਂ ਦੀ ਕੋਈ ਕਰਤੂਤ ਨਹੀਂ। ਸਮਝਦੇ ਕਿ ਨਹੀਂ ਗੱਲ? ਇਹ ਕਾਕੇ ਹੀ ਆ, ਇਹਦੇ ਵੱਧ ਕੁਝ ਨਹੀਂ ਹੈ।
ਅੱਛਾ ਬਾਜਵਾ ਧਾਲੀਵਾਲ ਸਾਹਿਬ, ਆਹ ਹੱਥਾਂ 'ਚ ਲੈ ਕੇ ਕਿਉਂ ਆਉਣਾ ਪੈ ਗਿਆ? ਤੁਹਾਡੀ ਤਾਂ ਸਰਕਾਰ ਹੈ, ਤੁਸੀਂ ਤਾਂ ਪਾਵਰ 'ਚ ਹੋ।
ਕੱਲ ਮੋਦੀ ਦਾ ਜੁਮਲਾ ਸੋਲਾਂ ਸੌ ਰੁਪਇਆ, ਸੋਲਾਂ ਸੌ ਕਰੋੜ ਕਹਿ ਗਿਆ, ਉਹ ਦਿੱਤਾ ਨਹੀਂ। ਉਹ ਜੁਮਲੇ ਦੇ ਖਿਲਾਫ ਪ੍ਰੋਟੈਸਟ ਕਰ ਰਹੇ ਹਾਂ।
ਧਾਲੀਵਾਲ ਸਾਹਿਬ ਬਾਜਵਾ ਸਾਹਿਬ ਨਾਲ ਨਾਰਾਜ਼ ਰਹੇ ਬਹੁਤ ਔਰ ਸੱਤਾ ਧਿਰ ਚੋਂ।
ਰਾਜੀ ਕਿੱਥੇ ਹੈਗੇ? ਇਹ ਸਭ ਸਭ ਆਪਣੇ ਆਪਣੇ ਨਾਲ ਉਹ ਕਹਿੰਦੇ ਆ।
ਤੁਸੀਂ ਮਾਝੇ ਵਾਲੇ ਹੋ।
ਉਹ ਤੇ ਇਹਨਾਂ ਦੇ ਅਗਾੜੀ ਸਿਰ ਚੁੱਕ ਕੇ ਤੁਰਦੇ ਅਸੀਂ ਤਾਂ ਸਾ- ਇਹ ਇਹ ਤਾਂ ਸਾਡੇ ਤੇ ਔਖੇ ਆ ਕਿ ਕੱਲ ਦੇ ਘਰਾਂ ਦੇ ਮੁੰਡੇ ਆ ਕੇ ਸਾਡੇ ਨਾਲ ਅੱਖਾਂ ਕੱਢਦੇ ਆ। ਅਸੀਂ ਇਹਨਾਂ ਕੋਲ ਲਿਖਦੇ ਆ, ਜੋ ਮਰਜ਼ੀ ਕਰ ਲੈਣ। ਇਹ ਠੀਕ ਹੈ, ਵੱਡਿਆਂ ਘਰਾਂ ਦੇ ਕਾਕੇ ਹੋ ਸਕਦੇ ਆ, ਇਹਦੇ ਵੱਧ ਇਹਨਾਂ ਦੀ ਕੋਈ ਕਰਤੂਤ ਨਹੀਂ। ਸਮਝਦੇ ਕਿ ਨਹੀਂ ਗੱਲ? ਇਹ ਕਾਕੇ ਹੀ ਆ, ਇਹਦੇ ਵੱਧ ਕੁਝ ਨਹੀਂ ਹੈ।
ਅੱਛਾ ਬਾਜਵਾ ਧਾਲੀਵਾਲ ਸਾਹਿਬ, ਆਹ ਹੱਥਾਂ 'ਚ ਲੈ ਕੇ ਕਿਉਂ ਆਉਣਾ ਪੈ ਗਿਆ? ਤੁਹਾਡੀ ਤਾਂ ਸਰਕਾਰ ਹੈ, ਤੁਸੀਂ ਤਾਂ ਪਾਵਰ 'ਚ ਹੋ।
ਕੱਲ ਮੋਦੀ ਦਾ ਜੁਮਲਾ ਸੋਲਾਂ ਸੌ ਰੁਪਇਆ, ਸੋਲਾਂ ਸੌ ਕਰੋੜ ਕਹਿ ਗਿਆ, ਉਹ ਦਿੱਤਾ ਨਹੀਂ। ਉਹ ਜੁਮਲੇ ਦੇ ਖਿਲਾਫ ਪ੍ਰੋਟੈਸਟ ਕਰ ਰਹੇ ਹਾਂ।